ਲੈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਦੋ ਤਿੰਨ ਦਿਨ ਹੋ ਗਏ ਬਾਈ ਵੀਡੀਓ ਨਹੀਂ ਪਾਈ, ਤੇ ਝੋਨਾ ਤਕਰੀਬਨ ਪੂਰੇ ਪੰਜਾਬ ਦੇ ਵਿੱਚ ਆਲਮੋਸਟ ਸੱਤਰ ਪਰਸੈਂਟ ਲੱਗ ਚੁੱਕਿਆ। ਕੁਛ ਵਾਹਣ ਮੱਕੀ ਵਾਲੇ ਰਹਿ ਗਏ ਜਾਂ ਕੁਛ ਜਿਨ੍ਹਾਂ ਨੇ ਪੀ ਆਰ ਇੱਕ ਸੌ ਛੱਬੀ ਲਾਉਣਾ ਉਹ ਰਹਿ ਗਏ, ਕੁਛ ਜਿਹੜਾ ਬਾਸਮਤੀ ਵਾਲਾ ਰਕਬਾ ਸੋਲਾਂ ਬਾਨਵੇਂ ਪੰਦਰਾਂ ਸੌ ਨੌ ਉਹ ਰਹਿ ਗਿਆ। ਮੋਟਾ ਝੋਨਾ ਆਲਮੋਸਟ ਪੀ ਆਰ ਇੱਕ ਸੌ ਇਕੱਤੀ ਹੋਵੇ, ਸੁਪਰੀਮ ਇੱਕ ਸੌ ਦਸ ਹੋਵੇ, ਪੀ ਬੀ ਵਨ ਹੋਵੇ, ਸੁਪਰ ਤਿੰਨ ਸੌ ਇੱਕੀ ਹੋਵੇ, ਹੈ ਨਾ, ਜਾਂ ਸੁਪਰ ਦੋ ਸੌ ਬਾਰਾਂ ਹੋਵੇ, ਸੀ ਆਰ ਦਾ ਦੋ ਸੌ ਬਾਰਾਂ ਹੋਵੇ, ਸੀ ਆਰ ਦਾ ਤਿੰਨ ਸੌ ਇੱਕੀ ਹੋਵੇ, ਹੋਰ ਜਿੰਨੇ ਵੀ ਮੋਟੇ-ਮੋਟੇ ਝੋਨੇ ਨੇ, ਇੱਕ ਸੌ ਬੱਤੀ ਹੋ ਗਿਆ, ਹੈ ਨਾ, ਸਾਵਾ ਦਾ ਪਝੱਤਰ ਜ਼ੀਰੋ ਇੱਕ ਹੋ ਗਿਆ, ਅਠਾਈ ਪੀ ਸਤਾਹਠ ਹੋ ਗਿਆ, ਜਿੰਨੇ ਵੀ ਮੋਟੇ-ਮੋਟੇ ਝੋਨੇ ਨੇ ਸਾਰੇ ਲੱਗ ਚੁੱਕੇ ਆ ਤਕਰੀਬਨ ਸਹੀ ਰੇਟ ਦੇ ਵਿੱਚ। ਬਾਸਮਤੀ ਮੁੱਛਲ ਵੀ ਲੱਗੀ ਪਈ ਆ, ਸਤਾਰਾਂ ਅਠਾਰਾਂ ਦਾ ਟਾਈਮ ਆ ਹੁਣ ਪੂਰਾ, ਗਿਆਰਾਂ ਇੱਕੀ ਵੀ ਤਕਰੀਬਨ ਲੱਗੀ ਪਈ ਆ। ਤੇ ਜਿਨ੍ਹਾਂ ਨੇ ਬਈ ਪਹਿਲੀ urea ਦੀ ਮੈਨੇਜਮੈਂਟ ਕਰਨੀ ਆ, ਉਹ ਕਿਰਪਾ ਕਰਕੇ ਜਿਹੜੀਆਂ ਤਾਂ ਲੰਮੇ ਸਮੇਂ ਦੀਆਂ ਵੈਰਾਈਟੀਆਂ ਨੇ ਉਹਦੇ ਵਿੱਚ ਸਿੱਧਾ ਜਿਹਾ ਫੰਡਾ ਰੱਖੋ ਬਈ। ਬਾਕੀ ਮੈਂ ਵੀਡੀਓ ਪਹਿਲਾਂ ਵੀ ਪਾਈਆਂ ਹੋਈਆਂ। ਜਿਹੜੀਆਂ ਲੰਮੇ ਸਮੇਂ ਦੀਆਂ ਵੈਰਾਈਟੀਆਂ, ਪਹਿਲੀ urea ਸੱਤਵੇਂ ਤੋਂ ਲੈ ਕੇ ਦਸਵੇਂ ਦਿਨ, ਦੂਜੀ urea ਜਿਹੜੀ ਵੀਹਵੇਂ ਤੋਂ ਲੈ ਕੇ ਇੱਕੀਵੇਂ ਦਿਨ ਦੇ ਵਿੱਚ ਵਿੱਚ, ਤੀਜੀ urea ਜਿਹੜੀ ਉਹ ਬਿਆਲੀ ਤੋਂ ਪੰਤਾਲੀ ਦਿਨਾਂ ਦੇ ਵਿੱਚ ਪਾਉਣੀ ਆ। ਜਿਹੜੀ ਡੋਜ਼ ਰੱਖਣੀ ਆ ਬਈ ਉਹ ਜਿਵੇਂ ਤੁਸੀਂ ਪਾਉਣੇ ਹੋ, ਕਿਸੇ ਦੇ ਮਗਰ ਲੱਗ ਕੇ ਝੁੱਗਾ ਚੌੜ ਨਾ ਕਰਾਇਓ। ਜੇ ਤੁਹਾਡਾ ਵਾਹਣ ਤਿੰਨ ਗੱਟਿਆਂ ਤੇ ਲੱਗਿਆ ਤਾਂ ਤਿੰਨ ਗੱਟਿਆਂ ਨੂੰ ਮੈਨੇਜ ਕਰੋ ਤਿੰਨ ਕਿਸ਼ਤਾਂ ਦੇ ਵਿੱਚ। ਪਹਿਲੀ urea ਹਮੇਸ਼ਾ ਥੋੜ੍ਹੀ ਜਿਹੀ ਘਟਾ ਲਿਓ ਦਸ ਕੁ ਕਿੱਲੋ, ਦੂਜੀ ਥੋੜ੍ਹੀ ਜਿਹੀ ਵਧਾ ਲਿਓ, ਤੀਜੀ ਚਾਹੇ ਦੂਜੀ ਜਿੰਨੀ ਕਰ ਲਿਓ, ਉਹ ਤੁਸੀਂ ਆਪਦੇ ਟੋਟਾ ਕਰ ਲਿਓ ਜਿਵੇਂ ਵੀ ਤੁਹਾਨੂੰ ਆਉਂਦਾ। ਜੇ ਤਿੰਨ ਬੋਰੀਆਂ ਪਾਉਣੇ ਹੋ ਤਾਂ ਪਹਿਲੀ ਦੇ ਵਿੱਚ ਦਸ ਕਿੱਲੋ ਘਟਾ ਲਓ, ਦੂਜੀ ਦੇ ਵਿੱਚ ਉਹੀ ਪੰਜ ਕਿੱਲੋ ਵੱਧ ਜੂਗੀ, ਤੀਜੀ ਦੇ ਵਿੱਚ ਫਿਰ ਉਹੀ ਪੰਜ ਕਿੱਲੋ ਵੱਧ ਜੂਗੀ, ਤੁਹਾਡਾ ਟੋਟਾ ਪੂਰਾ ਹੋ ਜਾਊਗਾ। ਤੇ ਜੇ ਕਿਸਮ ਤੁਹਾਡੇ ਕੋਲੇ ਸ਼ਾਰਟ ਸਮੇਂ ਵਾਲੀ ਆ, ਘੱਟ ਸਮਾਂ ਲੈਂਦੀ ਆ, ਉਹਦੇ ਵਿੱਚ ਪਹਿਲੀ urea ਬਈ ਸੱਤਵੇਂ ਦਿਨ ਸੇਮ ਉਹੀ, ਦੂਜੀ ਤੇ ਤੀਜੀ ਨਾਲੋਂ ਥੋੜ੍ਹੀ ਜਿਹੀ ਡੋਜ਼ ਘੱਟ ਰੱਖਣੀ ਹੈ। ਤੇ ਦੂਜੀ urea ਵੀਰੇ ਪੰਦਰਵੇਂ ਤੋਂ ਅਠਾਰ੍ਹਵੇਂ ਦਿਨ, ਤੀਜੀ urea ਜਿਹੜੀ ਉਹ ਪੈਂਤੀ ਤੋਂ ਚਾਲੀ ਦਿਨਾਂ ਦੇ ਵਿੱਚ ਵਿੱਚ ਪੂਰੀ ਕਰ ਦਿਓ। ਨਾ ਤਾਂ ਇਹਦੂ ਲੇਟ ਕਰਨੀ ਹੈ, ਨਾ ਇਹਦੂ ਪਹਿਲਾਂ ਕਰਨੀ ਹੈ। ਇਹ ਦੋ ਤਿੰਨ ਦਿਨਾਂ ਦਾ ਮੈਂ ਗੈਪ ਤਾਂ ਹੀ ਰੱਖਿਆ ਵੀ ਦੋ ਤਿੰਨ ਦਿਨ ਹੀ ਉੱਤੇ ਥੱਲੇ ਹੋ ਜਾਂਦਾ ਆਪਣਾ ਅੰਕੜਾ। ਪਰ ਜੇ ਬਾਹਲੀ ਮਗਰੋਂ ਮਗਰੀ ਸੁੱਟੀ ਚੱਲਾਂਗੇ, ਹੁਣ ਵਾਲੀ urea ਜਿਹੜੀ ਆਉਂਦੀ ਆ ਉਹ ਨੀਮ ਕੋਟਡ ਆਉਂਦੀ ਆ ਤੇ ਦੋ ਤਿੰਨ ਦਿਨਾਂ ਬਾਅਦ ਲੱਗਦੀ ਆ ਬੂਟੇ ਨੂੰ ਜਾ ਕੇ, ਤੇ ਉਹਨੇ ਚਿਰ ਨੂੰ ਜੇ ਤੁਸੀਂ ਪੰਜਵੇਂ ਦਿਨ ਹਫ਼ਤੇ ਬਾਅਦ ਪਿੱਛੇ ਪਿੱਛੇ ਸੁੱਟੀ ਚੱਲੋਗੇ, ਉਹ ਕੋਈ ਬਹੁਤਾ ਫਾਇਦਾ ਨਹੀਂ ਹੋਣਾ। ਅੱਧੀ ਕੁ ਲੀਚ ਡਾਊਨ ਹੋ ਜੂਗੀ, ਅੱਧੀ ਕੁ ਉੱਡ ਜੂਗੀ, ਬੂਟੇ ਨੂੰ ਉਹਨੇ ਅਬਜ਼ਰਵ ਨਹੀਂ ਕਰਨਾ। ਫਿਰ ਆਪਾਂ ਕਹਿ ਦਾਂਗੇ ਵੀ ਭਾਈ ਗੱਟਾ ਵੱਧ ਲੈ ਗਿਆ ਝੋਨਾ। ਨੋ ਡਾਊਟ ਸਸਤਾ urea ਹੈ ਨਾ, ਪਰ ਇਹਦਾ ਐ ਨਹੀਂ ਵੀ ਨਜਾਇਜ਼ ਫਾਇਦਾ ਚੱਕੀ ਜਾਈਏ। ਉਹ ਮਿੱਟੀ ਨੂੰ ਵੀ ਖਰਾਬ ਕਰਦਾ, ਤੁਹਾਡੀ ਫਸਲ ਨੂੰ ਵੀ ਖਰਾਬ ਕਰਦਾ, ਕੇਰਾਂ ਪਤਾ ਨਹੀਂ ਲੱਗਦਾ। ਇੱਕੋ ਦਮ ਜਦੋਂ ਹੁਣ ਮੀਂਹ ਆਉਣਗੇ ਜੁਲਾਈ ਦੇ ਵਿੱਚ, ਝਟਕਾ ਇੱਕੋ ਦਮ ਵੱਧ ਜੂਗਾ ਤੇ ਸੁੰਡੀ ਦਾ ਹਮਲਾ ਬਹੁਤ ਜ਼ਿਆਦਾ ਹੋਊਗਾ। ਫਿਰ ਉਹ ਸੁੰਡੀ ਨੂੰ ਬਚਾਉਣ ਵੇਲੇ ਆਪਾਂ ਸਪਰੇਹਾਂ ਕਰੀ ਜਾਵਾਂਗੇ, ਹੈ ਨਾ। ਤਾਂ ਉਦੋਂ ਬੈਟਰ ਆ ਮੈਨੇਜਮੈਂਟ ਕਰੋ urea. ਮੈਂ ਨਹੀਂ ਕਹਿੰਦਾ ਵੀ urea ਸਿੱਧਾ ਹੀ ਤੁਸੀਂ ਪੰਜ ਗੱਟਿਆਂ ਤੋਂ ਦੋ ਗੱਟਿਆਂ ਤੇ ਆ ਜਾਓ, ਨਾ। ਜੇ ਪੰਜ ਪਾਉਣੇ ਹੋ ਯਾਰ, ਚਾਰ ਤੇ ਲੈ ਆਓ ਵਾਹਣ ਨੂੰ, ਹੌਲੀ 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 ਕਰਕੇ ਘਟਾ ਲਾਂਗੇ। ਤੇ ਹੁਣ ਆਪਾਂ ਪਾਈਏ ਕੀ ਲੱਲ ਪੱਲ ਭਾਈ? ਪਹਿਲੀ urea ਦੇ ਵਿੱਚ ਗੱਲ ਕਰਾਂ ਵਾਹਣ ਦੀ ਤੇ ਕਿਸਮ ਦੀ, ਜੇ ਤਾਂ ਤੁਹਾਡੇ ਕੋਲੇ ਕਿਸਮ ਚੰਗੀ ਆ ਬਾਈ, ਕੋਈ ਵੀ ਪੀ ਆਰ ਆ, ਸੀ ਆਰ ਆ, ਸੁਪਰੀਮ ਇੱਕ ਸੌ ਦਸ ਆ, ਤੇ ਤੁਹਾਡਾ ਏਰੀਆ ਮੇਨ ਮੈਟਰ ਕਰਦਾ ਹੁੰਦਾ ਬਾਈ। ਜੇ ਤਾਂ ਤੁਸੀਂ ਮਾਲਵੇ ਦੇ ਵਿੱਚੋਂ, ਕੁਛ ਏਰੀਏ ਮਾਲਵੇ ਦੇ ਵਿੱਚ ਬਹੁਤ ਵਧੀਆ ਨੇ ਜਿੱਥੇ ਪਾਣੀ ਵੀ ਚੰਗਾ, ਨਹਿਰੀ ਪਾਣੀ ਵੀ ਆ। ਕੁਛ ਏਰੀਏ ਮਾਲਵੇ ਦੇ ਵਿੱਚ ਥੋੜ੍ਹੇ ਜਿਹੇ ਕੰਡਮ ਨੇ ਜਿਹੜੇ ਕਿ ਕਾਟਨ ਬੈਲਟ ਨੇ ਤੇ ਹਾਈਬ੍ਰਿਡ ਝੋਨੇ ਤੇ ਜ਼ਿਆਦਾ ਡਿਪੈਂਡ ਨੇ, ਉੱਥੇ ਲੱਲੜ ਭੱਲੜ ਪਾਉਣਾ ਵੀ ਪੈਂਦਾ ਬਈ, ਬਿਨਾਂ ਲਿਫਾਫਿਆਂ ਤੋਂ ਉੱਥੇ ਹੁੰਦਾ ਵੀ ਨਹੀਂ। ਕੁਛ ਏਰੀਏ ਦੁਆਬਾ, ਮਾਝਾ ਚੰਗੇ ਨੇ, ਤਕੜੇ ਨੇ, ਹਨਾ, ਉੱਥੇ ਆਪਾਂ ਬਿਨਾਂ ਲਿਫਾਫਿਆਂ ਤੋਂ ਵੀ ਝੋਨਾ ਕਰ ਸਕਦੇ ਹਾਂ। ਪਰ ਜੇ ਲਿਫਾਫੇ ਪਾ ਲਾਂਗੇ ਤਾਂ ਥੋੜ੍ਹਾ ਜਿਹਾ ਬੂਸਟ ਅਪ ਵੱਜੂਗਾ, ਪਰ ਉਹਨਾਂ ਨੂੰ ਉਨਾ ਫਾਇਦਾ ਨਹੀਂ ਹੋਣਾ ਜਿੰਨਾ ਮਾਲਵੇ ਵਾਲੇ ਮਾੜੇ ਏਰੀਏ ਨੂੰ ਫਾਇਦਾ ਹੋਣਾ। ਇਹਨੂੰ ਇੱਥੇ ਮੈਂ ਪਾਰਟੀਕੂਲਰ ਏਰੀਆ ਨਹੀਂ ਟਾਰਗੇਟ ਕਰਦਾ, ਕਿਉਂਕਿ ਮੈਂ ਇੱਕ ਦੋ ਵੀਡੀਓ ਦੇ ਵਿੱਚ ਨਾਂ ਲਏ ਤੇ ਉਹ ਕਹਿ ਦਿੰਦੇ ਨੇ ਫਿਰ ਵੀ ਸਾਡੇ ਏਰੀਏ 'ਚ ਬਈ ਪਾਣੀ ਚੰਗਾ ਹੈ, ਹਨਾ, ਸਾਡੇ ਏਰੀਏ 'ਚ ਮਾੜਾ ਹੈ। ਤੁਹਾਨੂੰ ਪਤਾ ਹੀ ਹੈ ਜਿੱਥੇ ਮਾੜਾ ਜਿੱਥੇ ਚੰਗਾ, ਠੀਕ ਹੈ। ਜ਼ਮੀਨਾਂ ਦੀ ਗੱਲ ਕਰੀਏ, ਹਲਕੀਆਂ ਜ਼ਮੀਨਾਂ ਦੇ ਵਿੱਚ ਤੁਹਾਨੂੰ ਥੋੜ੍ਹੀ ਜਿਹੀ urea ਦੀ ਡੋਜ਼ ਇੱਕ ਗੱਟਾ ਆਮ ਨਾਲੋਂ ਵਧਾਉਣੀ ਪਊਗੀ ਤੇ ਕਿਸ਼ਤ ਵੀ ਇੱਕ ਜ਼ਿਆਦਾ ਕਰਨੀ ਪਊਗੀ। ਪਹਿਲੀ urea 'ਚ ਕੁਛ ਨਹੀਂ ਪਾਉਣਾ, ਦੂਜੀ urea ਦੇ ਵਿੱਚ ਤੁਸੀਂ ਜੁਗਾੜ ਪਾ ਸਕਦੇ ਹੋ, ਚਾਹੇ ਬਹੁਤ ਤਰ੍ਹਾਂ ਦੇ ਫਰਟੀਲਾਈਜ਼ਰ ਆਉਂਦੇ ਨੇ, ਬਾਇਓ ਫਰਟੀਲਾਈਜ਼ਰ ਪਾ ਸਕਦੇ ਹੋ, ਐਨ ਪੀ ਕੇ ਕੰਸੋਰਸ਼ੀਅਮ ਪਾ ਸਕਦੇ ਹੋ, ਠੀਕ ਹੈ। ਪਾਰਟੀਕੂਲਰ ਕਿਸੇ ਕੰਪਨੀ ਦਾ ਮੈਂ ਨਾਂ ਨਹੀਂ ਲੈਂਦਾ ਇੱਥੇ, ਬਹੁਤ ਸਾਰੀਆਂ ਚੰਗੀਆਂ ਕੰਪਨੀਆਂ ਨੇ, ਆਈ ਪੀ ਐਲ, ਆਈ ਸੀ ਐਲ, ਹੈ ਨਾ, ਗਰੋ ਇੰਡੀਗੋ, ਬਹੁਤ ਕੰਪਨੀਆਂ ਚੰਗੀਆਂ ਨੇ ਜਿਨ੍ਹਾਂ ਦੇ ਚੰਗੇ ਪ੍ਰੋਡਕਟ ਆਉਂਦੇ ਨੇ ਤੇ ਉਹ ਤੁਸੀਂ ਪਾ ਸਕਦੇ ਹੋ। ਫੰਗੀਸਾਈਡ ਥੱਲੇ ਸੁੱਟਣ ਦਾ ਕੋਈ ਫਾਇਦਾ ਨਹੀਂ, ਪੀ ਐਚ ਵਿਗਾੜੋਗੇ। ਛੋਟੇ ਲਘੂ ਤੱਤ ਥੱਲੇ ਸੁੱਟਣ ਦਾ ਕੋਈ ਫਾਇਦਾ ਨਹੀਂ, ਉਹ ਵੀ ਪੀ ਐਚ ਵਿਗਾੜੋਗੇ, ਜਿਵੇਂ ਸਲਫਰ ਹੋ ਗਏ, ਪੋਟਾਸ਼ ਹੋ ਗਏ, ਚਾਰ ਚਾਰ ਕਿਲੋ ਦੀਆਂ ਪੈਕਿੰਗਾਂ 'ਚ ਆਈ ਜਾਂਦੀਆਂ, ਉਹ ਚੀਜ਼ ਪਾਉਣ ਦਾ ਡੱਕਾ ਨਹੀਂ ਫਾਇਦਾ। ਉਹਦੀ ਬਜਾਏ ਤੁਸੀਂ ਵੀਹ ਕਿਲੋ ਮਿਰਚਾਂ ਵਾਲੀ ਜਿਹੜੀ ਪੋਟਾਸ਼ ਆਉਂਦੀ ਆ ਉਹ ਪਾਓ, ਉਹ ਵੀ ਉਹ ਏਰੀਆ ਜਿੱਥੇ ਨਹਿਰੀ ਪਾਣੀ ਨਹੀਂ ਲੱਗਦਾ ਜ਼ਿਆਦਾ। ਨਹਿਰੀ ਪਾਣੀ ਜਿੱਥੇ ਲੱਗਦਾ, ਸਮੁੰਦਰਾਂ ਦਾ, ਪਹਾੜਾਂ ਦਾ ਪਾਣੀ ਆਉਂਦਾ ਉੱਤੋਂ, ਉਹਦੇ 'ਚ ਪੋਟਾਸ਼ ਆਲਰੇਡੀ ਜ਼ਿਆਦਾ ਹੁੰਦੀ ਹੈ। ਮਿੱਟੀ ਪਰਖ ਦੇ ਆਧਾਰ 'ਤੇ ਖੁਰਾਕੀ ਤੱਤ ਪਾ ਸਕਦੇ ਆਪਾਂ। ਬਾਹਲੀ ਗੱਲ ਉੱਤੇ ਸਪਰੇਹਾਂ ਕਰ ਦਾਂਗੇ ਇੱਕ ਐਨ ਪੀ ਕੇ ਦੀਆਂ, ਹਨਾ, ਕੋਈ ਬਾਹਲੀ ਵੱਡੀ ਮੈਟਰ ਵਾਲੀ ਗੱਲ ਨਹੀਂ ਹੈਗੀ। ਤੇ ਤੀਜੀ urea ਦੇ ਵਿੱਚ ਬਈ ਤੁਸੀਂ ਕੁਛ ਵੀ, ਜੇ ਤੁਹਾਨੂੰ ਲੱਗਦਾ ਵੀ ਝੋਨਾ ਸਾਡਾ ਅੜ ਗਿਆ, ਬੂਟਾ ਨਹੀਂ ਮਾਰਿਆ, ਤਾਂ ਤੀਜੀ urea ਦੇ ਵਿੱਚ ਕੋਈ ਪ੍ਰੋਡਕਟ ਬਹੁਤ ਆਉਂਦੇ ਨੇ, ਉਹ ਆਪਾਂ ਅੱਗੇ ਵੀਡੀਓ ਪਾ ਦਾਂਗੇ, ਉਹ ਤੁਸੀਂ ਪਾ ਸਕਦੇ ਹੋ, ਅਦਰਵਾਈਜ਼ ਲੋੜ ਨਹੀਂ। ਜਿੰਕ ਜਿਹੜੀ ਕਦੋਂ ਪਾਉਣੀ ਹੈ, ਉਹ ਦੂਜੀ urea ਯਾਨੀ ਬਾਰਾਂ ਤੋਂ ਤੇਰਾਂ ਦਿਨਾਂ ਦੇ ਵਿੱਚ ਵਿੱਚ ਜਾਂ ਪੰਦਰਾਂ ਤੋਂ ਸਤਾਰਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਪਾ ਸਕਦੇ ਹੋ। ਜਿੰਕ ਜਿਹੜੀ ਉਹ ਪਾਉਣੀ ਹੈ ਤੇਤੀ ਜਾਂ ਇੱਕੀ ਪਰਸੈਂਟ, ਉਹ ਮਿੱਟੀ ਦੇ ਵਿੱਚ ਰਲਾ ਕੇ ਪਾਓਗੇ ਤਾਂ ਤੁਹਾਨੂੰ ਬੈਟਰ ਰਿਜ਼ਲਟ ਮਿਲੂਗਾ। ਜਿਹੜੀ ਯੂਨੀਵਰਸਿਟੀ ਬਾਈ ਸਿਫਾਰਿਸ਼ ਕਰਦੀ ਹੈ ਉਹ ਤੇਤੀ ਦੀ ਸਿਫਾਰਿਸ਼ ਕਰਦੀ ਹੈ ਸੋਲਾਂ ਤੇ ਇੱਕੀ ਦੀ ਕਰਦੀ ਹੈ ਪੱਚੀ, ਪਰ ਤੇਤੀ ਪਰਸੈਂਟ ਦੀ ਪੰਜ ਕਿਲੋ ਜਾਂ ਚਾਰ ਕਿਲੋ, ਜਿਹੜੇ ਕਹਿੰਦੇ ਨੇ ਵੀ ਸਾਡੇ ਘਾਟ ਨਹੀਂ ਆਉਂਦੀ ਯਾਰ, ਚਾਰ ਕਿਲੋ ਪਾ ਕੇ ਖਾਨਾ ਪੂਰਤੀ ਕਰ ਦਿਓ, ਉਹਦਾ ਕੋਈ ਫਾਇਦਾ ਨਹੀਂ, ਉਦੋਂ ਤਾਂ ਨਾ ਹੀ ਪਾਓ। ਜਾਂ ਤਾਂ ਸਾਢੇ ਸੱਤ ਕਿਲੋ ਅੱਠ ਕਿਲੋ ਪਾਓ ਤੇਤੀ, ਤੇ ਇੱਕੀ ਆ ਜਿਹੜੀ ਦਸ ਤੋਂ ਲੈ ਕੇ ਬਾਰਾਂ, ਦਸ ਤੋਂ ਲੈ ਕੇ ਪੰਦਰਾਂ ਦੇ ਵਿੱਚ ਵਿੱਚ ਜਿੰਨੀ ਵੀ ਪਾ ਸਕਦੇ ਹੋ, ਜਾਂ ਪਾਓ ਹੀ ਨਾ ਯਾਰ, ਹਨਾ, ਦੋ ਤਿੰਨ ਕਿਲੋ ਚਾਰ ਕਿਲੋ ਦੀਆਂ ਥੈਲੀਆਂ ਪਾਈ ਜਾਂਦੇ ਆ, ਉਹਦਾ ਕੋਈ ਬਹੁਤਾ ਫਾਇਦਾ ਨਹੀਂ ਹੈਗਾ। ਤੇ ਜੇ ਕਿਸੇ ਨੇ urea ਦੇ ਵਿੱਚ ਪਾਉਣੀ ਆ ਤਾਂ ਯਾਰਾ ਵਿਟਾ ਦੀ ਪਾ ਸਕਦੇ ਹੋ।
ਉਹ ਜਿੰਕ ਆਕਸਾਈਡ ਹੁੰਦੀ ਹੈ, ਉਹ ਲੀਚ ਡਾਊਨ ਨਹੀਂ ਹੁੰਦਾ, ਕੁਝ ਨਹੀਂ ਹੁੰਦਾ ਉਹਨੂੰ, ਉਹ ਵੀ ਪਾ ਸਕਦੇ ਹੋ ਬਈ। ਜਿਹੜੀ ਉਨਤਾਲੀ ਪਰਸੈਂਟ ਹੋਰ ਆਉਂਦੀ ਹੈ, ਉਨਤਾਲੀ ਪੁਆਇੰਟ ਪੰਜ ਪਰਸੈਂਟ ਜਿੰਕ ਆਕਸਾਈਡ, ਉਹਦੀ ਇਕੱਲੀ ਸਪਰੇਅ ਹੋਊਗੀ, ਉਹ ਥੱਲੇ ਨਹੀਂ ਪਾਈ ਜਾਊਗੀ ਬਈ। ਠੀਕ ਹੈ ਬਈ। ਜੇ ਲੋਹੇ ਦੀ ਗੱਲ ਕਰੀਏ ਤਾਂ ਲੋਹੇ ਦੀ ਸਪਰੇਅ ਕਰ ਲਓ। ਜੇ ਫਿਰ ਵੀ ਨਹੀਂ ਪੂਰਤੀ ਹੁੰਦੀ ਤਾਂ ਚੰਗੀ ਤਰ੍ਹਾਂ ਭਰ ਕੇ ਪਾਣੀ ਰੱਖੋ ਖੇਤ ਦੇ ਵਿੱਚ, ਆਪੇ ਉਹਦੀ ਘਾਟ ਆ ਜਿਹੜੀ ਪੂਰੀ ਹੋ ਜੂ। ਰੇਤਲੀਆਂ ਜ਼ਮੀਨਾਂ ਦੇ ਵਿੱਚ ਜ਼ਿਆਦਾ ਆਉਂਦੀ ਹੈ। ਤੇ ਉਸ ਤੋਂ ਬਾਅਦ ਮੈਗਨੀਸ਼ੀਅਮ ਸਲਫੇਟ ਆ ਜਾਂਦਾ ਇੱਕ। ਮੈਗਨੀਸ਼ੀਅਮ ਸਲਫੇਟ ਬਈ ਆਪਾਂ ਦੂਜੀ ਜਾਂ ਤੀਜੀ ਰੇਹ ਦੇ ਵਿੱਚ ਪਾ ਸਕਦੇ ਹਾਂ, ਜੇ ਤੁਹਾਡੇ ਬੂਟੇ ਨੇ ਹਰਾਪਣ ਨਹੀਂ ਹੈਗਾ ਜਾਂ ਗਰੋਥ ਨਹੀਂ ਕਰੀ। ਅਦਰਵਾਈਜ਼ ਕੋਈ ਬਾਹਲੀ ਲੋੜ ਨਹੀਂ ਹੁੰਦੀ। ਉਹ ਵੀ ਛੋਟਾ ਤੱਤ ਆ, ਉਹਦੀ ਵੀ ਬਾਹਲੀ ਲੋੜ ਨਹੀਂ, ਐਵੇਂ ਪੰਜ ਸੌ ਰੁਪਈਆ ਕੱਟੇ ਦੀ ਉਹਦੇ 'ਚ ਹੀ ਦੇਣਾ ਤੇ ਉਹ ਵੀ ਨਹੀਂ ਫਾਇਦਾ ਕੋਈ। ਠੀਕ ਹੈ ਬਾਈ। ਤੇ ਬਾਕੀ ਆਪਾਂ ਵੀਡੀਓ ਪਾਉਂਦੇ ਰਹਾਂਗੇ, ਤੁਸੀਂ ਆਪਦਾ ਸੁਝਾਅ ਜ਼ਰੂਰ ਦਿਓ ਵੀ ਕਿਹੜੀ ਕਿਹੜੀ ਰੇਹ ਪਾਉਣੇ ਹੋ ਤੁਸੀਂ ਜਾਂ ਕਿਹੜਾ ਪ੍ਰੋਡਕਟ ਪਾਉਣੇ ਹੋ, ਤੇ ਦਰਸ਼ਕਾਂ ਨਾਲ ਜਿਹੜਾ ਸਾਂਝਾ ਹੋ ਸਕੇ ਕਮੈਂਟਾਂ ਦੇ ਜ਼ਰੀਏ, ਤੇ ਕਿਹੜੀ ਕਿਸਮ ਜਿਹੜੀ ਤੁਸੀਂ ਲਾਈ ਹੈ। Thank you so much.